ਤੁਹਾਡੇ ਨਾਲ ਬਹੁਤ ਤਾਫੀ ਨੇ ਜਿੱਤੀਆਂ ਰਹੀਆਂ ਅਛਤਬੰਦ ਦੀ ਬਰਵਾਤ ਤੁਹਾਡੇ ਨਾਲ ਜੀ ਜੀ ਬੜਾ ਪੰਜਾਬੀ ਕਲਾ ਜਗਤ ਲਈ ਅੱਜ ਦਾ ਦਿਨ ਬੜਾ ਸੋਗਮਈ ਹੈ ਜਦੋਂ ਸਾਡੇ ਦਰਮਿਆਨ ਜਸਵਿੰਦਰ ਪੱਲਾ ਜੀ ਜਿਨ੍ਹਾਂ ਨੇ ਪੰਜਾਬੀ ਕਾਮੇਡੀ ਦੇ ਵਿੱਚ ਨਵੀਆਂ ਪੈੜਾਂ ਪਾਈਆਂ ਪੰਜਾਬੀ ਫਿਲਮਾਂ ਦੇ ਵਿੱਚ ਯਾਦਗਾਰੀ ਰੋਲ ਕੀਤੇ ਜਿਹੜੇ ਸਦਾ ਲਈ ਇਹ ਯਾਦ ਰੱਖੇ ਜਾਣਗੇ ਸੋ ਉਹ ਸਾਡੇ درمیان ਨਹੀਂ ਰਹੇ ਅ ਬੜੀ ਵੇਵਕਤੀ ਮੌਤ ਹੈ ਉਮਰ ਕੋਈ ਖਾਸ ਨਹੀਂ ਸੀ ਮੈਂ ਤਾਂ ਬਹੁਤ ਜੂਨੀਅਰ ਹਾਂ ਉਹਨਾਂ ਤੋਂ ਕਿਉਂਕਿ 88 ਚ ਆ ਗਿਆ ਸੀਗਾ ਤੇ ਮੈਂ ਤਾਂ 88 ਚ ਅਠਮੇ ਨਾਮ ਮੇਕਲਾ ਚ ਪੜਦਾ ਸੀਗਾ ਤੇ ਮੈਂ ਤਾਂ ਮੇਰੀ ਪਹਿਲੀ ਕੈਸਟ 93 ਚਾਈ ਸੀ ਪਰ ਉਹਨਾਂ ਨੂੰ ਸੁਣਦਾ ਮੈਂ ਰਿਹਾ 20-20 ਰੁਪਏ ਦੀਆਂ ਕੈਸਟਾਂ ਉਹਨਾਂ ਦੀਆਂ ਖਰੀਦੀਆਂ ਇਹ ਇੱਕ ਯਾਰ ਇੱਕ ਮਿੰਟ ਵੇਲੇ ਰੋਕ ਦਿਹਾ ਤੇ ਕਈ ਵਾਰੀ ਚਿੰਗ ਲੱਗਦੀ ਹੈ ਕਈ ਲੋਕ ਬਾਅਦ ਦੇ ਵਿੱਚ ਸਾਨੂੰ ਆਪਸ ਵਿੱਚ ਮੁਕਾਬਲਾ ਵੀ ਕਰਨ ਲੱਗੇ ਕਿ ਜਸਵਿੰਦਰ ਭੱਲਾ ਨੰਬਰ 1 ਹੈ ਜਾਂ ਭਗਵੰਤ ਨੰਬਰ 1 ਪਰ ਮੈਂ ਇਹ ਕਹਿਣਾ ਹਮੇਸ਼ਾ ਕਹਿਣਾ ਤੁਸੀਂ ਆਪਣੇ ਵੱਡਿਆਂ ਤੋਂ ਤੁਸੀਂ ਆਪਣੇ ਰੋਲ ਮਾਡਲਸ ਤੋਂ ਤੁਸੀਂ ਆਪਣੇ ਕੋਚਸ ਤੋਂ ਤੁਸੀਂ ਆਪਣੇ ਟੀਚਰਸ ਤੋਂ ਕਦੇ ਵੱਡੇ ਨਹੀਂ ਹੋ ਸਕਦੇ ਸੋ ਮੈਂ ਕਦੇ ਨੰਬਰਿੰਗ 'ਚ ਨਹੀਂ ਪਿਆ ਉਹਨਾਂ ਨੇ ਉਹਨਾਂ ਨੇ ਜੋ ਮਤਲਬ ਪੰਜਾਬੀ ਕਾਮੇਡੀ ਨੂੰ ਨਵੀਆਂ ਦਿਸ਼ਾਵਾਂ ਦਿੱਤੀਆਂ ਸਾਨੂੰ ਚਿੰਗਾਂ ਲੱਗੀਆਂ ਹਨ ਸਾਨੂੰ ਦੇਖ ਕੇ ਕੋਈ ਹੋਰ ਨੂੰ ਚਿੰਗਾਂ ਲੱਗ ਲੱਗ ਜਾਂਦੀਆਂ ਇਹ ਜੋਤ ਸੇ ਜੋਤ ਜਗਦੀ ਹੈ ਪਰ ਉਹਨਾਂ ਦਾ ਅੱਜ ਬੇਵਕਤੀ ਚਲੇ ਜਾਣਾ ਬਹੁਤ ਅਫਸੋਸਨਾਕ ਹੈ ਮਾਨ ਸਾਹਿਬ ਉਸ ਸਮੇਂ ਚੰਗਾ ਤੇ ਚਾਹੁੰਦੇ ਸੀ ਕਿ ਜਿਹੜਾ ਇੱਕ ਪਾਸੇ ਤੁਹਾਡਾ ਕਰੈਕਟਰ ਜੁਗਨੂ ਹੁੰਦਾ ਸੀ ਉਹਨਾਂ ਦਾ ਹੁੰਦਾ ਸੀ ਚਾਚਾ ਚਤਰ ਸਿੰਘ ਔਰ ਲਗਾਤਾਰ ਛੰਕਾਟੇ ਆਈਗੇ ਸਿਲਵਰ ਜੁਗੜੀ ਵੀ ਮਨਾਈ ਗਈ ਤਾਂ ਪੋਲਿਟੀਕਲ ਸਟਾਇਲ ਜਿਹੜੇ ਜਿਹੜੇ ਪਾਇਨੀਅਰ ਕਹਾਗੇ ਤੁਸੀਂ ਸੀ ਉਹਨਾਂ 'ਚ ਜੱਜ ਜਸਵਿੰਦਰ ਭੱਲਾ ਜੀ ਸੀ ਉਸ ਸਮੇਂ ਤਾਂ ਇੱਕ ਜਸਪਾਲ ਭੱਟੀ ਹੁੰਨੀ ਸੀ ਤਕੋ ਪੰਜਾਬੀ ਕਾਮੇਡੀ ਦੇ ਵਿੱਚ ਜੇ ਅਪਾ ਥੋੜਾ ਬੈਕ ਪਿੱਛੇ ਚਲੇ ਜਾਈਏ ਕੇ ਦੀਪ ਸਾਹਿਬ ਨੇ ਕੱਲੀਆਂ ਕਾਮੇਡੀ ਦੀਆਂ ਕਾਸਟਾਂ ਸ਼ੁਰੂ ਕੀਤੀ ਸੀ ਕੇ ਦੀਪ ਤੇ ਮਾਈ ਮੋਨੋ ਹੈਨਾ ਜਿਹੜਾ ਚੱਲਦਾ ਸੀ ਤੇ ਉਸ ਤੋਂ ਬਾਅਦ ਭੱਲਾ ਸਾਹਿਬ ਆਏ ਛਣਕਾਟਾ ਛਣਕਾਟਾ ਸ਼ੁਰੂ ਹੋਇਆ ਤੇ ਛਣਕਾਟਾ ਹਰ ਸਾਲ ਪੈਂਦਾ ਸੀ ਸਾਡੀਆਂ ਮੁਲਾਕਾਤਾਂ ਜ਼ਿਆਦਾਤਰ ਅ ਦੂਰਦਰਸ਼ਨ ਤੇ ਹੁੰਦੀਆਂ ਸੀ ਨਵੇਂ ਸਾਲ ਦੇ ਪ੍ਰੋਗਰਾਮ ਚ ਮੇਰਾ ਵੀ ਥੋੜਾ ਜਿਹਾ ਰੋਲ ਹੁੰਦਾ ਸੀ ਉਹਨਾਂ ਦਾ ਵੀ ਹੁੰਦਾ ਸੀ ਤੇ ਮੋਸਟਲੀ ਜਿੰਨਾ ਕ ਵੀ ਕੰਮ ਕਰਨ ਦਾ ਮੌਕਾ ਮਿਲਿਆ ਪਰ ਇੱਕ ਜ਼ਿੰਦਾਦਿਲ ਇਨਸਾਨ ਸੀ ਹਰ ਵਕਤ ਕਿਉਂਕਿ ਕਾਮੇਡੀਨ ਜਿਹੜਾ ਉਹ ਚੁੱਪ ਨਹੀਂ ਰਹਿ ਸਕਦਾ ਜਾਂ ਉਹ ਮੈਂ ਮੈਂ ਕਹਾਂ ਕਿ ਉਹ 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 ਆਪਣੇ ਆਪ ਨੂੰ ਦਬ ਨਹੀਂ ਸਕਦਾ ਸੋ ਹਰ ਵਕਤ ਉਹਨੂੰ ਸਪੌਂਟੇਨੀਅਸ ਰਹਿਣਾ ਪੈਂਦਾ ਹੈ ਹਨਾ ਮੌਕੇ ਤੇ ਗੱਲ ਹਾਜ਼ਰ ਜਵਾਬੀ ਸੁਪਰਲਾ ਸਾਹਿਬ ਦਾ ਕਮਾਲ ਸੀ ਇਹ ਤੇ ਇੱਕ ਅਸਿਸਟੈਂਟ ਪ੍ਰੋਫੈਸਰ ਵੀ ਸੀਗੇ ਪੜ੍ਹੇ ਲਿਖੇ ਸੀਗੇ ਨਾਲ ਬਾਲਮਕੰਨ ਜੀ ਅੱਜ ਸਾਡੇ ਫੂਡ ਕਮਿਸ਼ਨ ਦੇ ਚੇਅਰਮੈਨ ਵੀ ਨੇ ਪਹਿਲਾ ਮਾਰਕੀਟ ਦੇ ਵਿੱਚ ਵੀ ਰਹੇ ਨੇ ਤੇ ਇਕੱਠਿਆਂ ਬਹੁਤ ਸਾਰੇ ਮੇਲਿਆਂ 'ਚ ਕੰਮ ਕੀਤਾ ਹੈ ਬਹੁਤ سارے ਸੱਭਿਆਚਾਰਕ ਪ੍ਰੋਗਰਾਮਾਂ 'ਚ ਇਕੱਠੇ ਹੋਇਆ ਤਾਂ ਦੁੱਖ ਦੀ ਗੱਲ ਆ ਉਹ ਜੀ ਸਾਹਿਬ ਅੱਜ ਸਵੇਰੇ ਜਦੋਂ ਤੁਹਾਨੂੰ ਇਹ ਪਤਾ ਲੱਗਾ ਤਾਂ ਕਿਹੜੀ ਚੀਜ਼ ਜੈਨ ਚਾਹੀਪੀ ਇਸ ਕਰਕੇ ਜੋ ਸੁਪਨੋ ਤੋਂ ਮਿਲ ਨੂੰ ਸੀ ਯਾਦ ਕਰੀ ਜੀ ਚਾਚਾ ਚਾਤਰਾਹ ਜਿਹੜਾ ਕਰੈਕਟਰ ਸੀਗਾ ਉਹ ਜਿਹੜਾ ਉਹ ਕਿਸੇ ਵੀ ਜੈਨ 'ਚ ਮੇਰੇ ਖਿਆਲ 'ਚ ਨਹੀਂ ਨਿਕਲ ਪਾਊਗਾ ਕਦੇ ਵੀ ਨਹੀਂ ਨਿਕਲ ਪਾਊਗਾ ਸੋ ਚਾਚਾ ਚਾਤਰਾ ਜਿਹੜਾ ਉਦੇਸ਼ਨ ਕਟਿਆ ਦੀ ਸ਼ੰਕਾਰ ਜਿਹੜੀ ਹੈ ਬੰਦ ਹੋ ਗਈ ਬੜੀ ਉਦਾਸੀ ਦੀ ਗੱਲ ਹੈ ਮੈਂ ਜਦੋਂ ਇਹ ਬਿਮਾਰ ਸੀ ਮੈਂ ਉਦੋਂ ਵੀ ਫੋਨ ਕੀਤਾ ਸੀ ਤੇ ਕਹਿੰਦੇ ਸੀ ਮੈਂ ਹੁਣ ਅੱਗੇ ਨਾਲੋਂ ਠੀਕ ਹੋ ਰਿਹਾ ਤੇ ਮੈਂ ਬਾਲਮਕੰਚੀ ਨਾਲ ਮਿਲਦਾ ਰਹਿਦਾ ਸੀ ਕਿਵੇਂ ਨੇ ਹੁਣ ਠੀਕ ਨੇ ਤੇ ਪਰ ਆ ਚਾਣਕ ਨਹੀਂ ਪਤਾ ਸੀ ਕਿ ਅਚਾਨਕ ਹੀ ਉਹ ਦੁਨੀਆ ਤੋਂ ਚਲੇ ਜਾਣਗੇ ਤੇ ਅੱਜ ਮੈਂ ਕਿਉਂਕਿ ਅ ਪਹਿਲਾਂ ਹੀ ਪ੍ਰੋਗਰਾਮ ਬਣੇ ਹੋਏ ਸੀਗੇ ਪੂਰਥਲਾ ਦੇ ਇਲਾਕੇ ਜਿਹੜਾ ਹੜ ਆਇਆ ਹੋਇਆ ਉਹਨਾਂ ਇਲਾਕਿਆਂ ਜਾਣਾ ਸੀ ਤੇ ਹੁਣ ਸਾਰ ਮੈਂ ਸਿੱਧਾ ਕਰਿਆ ਕੋਈ ਇਹ ਚੀਜ਼ ਹੁਣ ਦਿਮਾਗ ਚ ਆਈ ਜਾਂ ਇਸ ਕੋਈ ਇਤਿਹਾਸ ਉਸ ਤਰੀਕੇ ਦਾ ਜਿਵੇਂ ਤੁਹਾਨੂੰ ਯਾਦ ਹੈ ਅੱਧੀ ਪੀੜੀ ਯਾਦ ਅਗਲੇਰੀ ਪੀੜੀ ਨੂੰ ਯਾਦ ਰਵੇ ਕੋਈ ਇਸ ਤਰੀਕੇ ਦੀ ਜਾਂਚ ਕਰਵਾਉਂਦੀ ਗੱਲ ਹੈ ਦੇਖੋ ਜੀ ਬਹੁਤ ਸਾਰੇ ਲੋਕ ਆਉਂਦੇ ਨੇ ਸਾਂ ਲੈ ਕੇ ਚਲੇ ਜਾਂਦੇ ਨੇ ਬਹੁਤ ਸਾਰਿਆਂ ਦਾ 99 ਸਾਲ ਦੀ ਉਮਰ ਵੀ ਭੋਗ ਜਾਂਦੇ ਨੇ ਪਿੰਡ ਨੂੰ ਵੀ ਨਹੀਂ ਪਤਾ ਹੁੰਦਾ ਵੀ ਹਜੇ ਜਿਉਂਦਾ ਹੈ ਚਾ ਪੂਰਾ ਹੋ ਗਿਆ ਬਹੁਤ ਸਾਰੇ ਲੋਕ ਆਉਂਦੇ ਨੇ ਜਿਹੜੇ ਆਪਣੀਆਂ ਯਾਦਾਂ ਛੱਡ ਜਾਂਦੇ ਨੇ ਆਪਣੀ ਆਵਾਜ਼ ਛੱਡ ਜਾਂਦੇ ਨੇ ਉਹਨਾਂ ਦੇ ਫਿਲਮਾਂ 'ਚ ਰੋਲ ਤੇ ਉਹਨਾਂ ਦੇ ਛਣਕਾਟਿਆਂ 'ਚ ਜਿਹੜੀ ਆਵਾਜ਼ ਹੈ ਉਹ ਹਮੇਸ਼ਾ ਗੂੰਜਦੀ ਰਹਿੰਦੀ ਹੈ